ਤੇ ਦੁਪਹਿਰੇ ਅਸੀਂ ਲੰਚ ਟਾਈਮ ਤੇ ਸ਼ੋਪ ਬੰਦ ਕਰ ਦਿੰਦੇ ਹਾਂ, ਸਾਡੇ ਸ਼ੁਰੂ ਤੋਂ ਹੀ ਟਾਈਮਿੰਗ ਹੈ ਇਹ। ਸ਼ਾਮ ਨੂੰ 4:30 ਵਜੇ ਆ ਕੇ ਦੇਖਿਆ ਤੇ ਲੋਕ ਟੁੱਟਿਆ ਹੋਇਆ ਸੀ। ਨੂੰ ਡਾਊਟ ਹੋਇਆ ਤਾਂ ਉਹਨੇ ਚੱਕ ਕੇ ਦੇਖਿਆ ਤੇ ਅੰਦਰ ਖਾਲੀ ਹੋ ਚੁੱਕਿਆ ਸੀਗਾ। ਬੇਟੇ ਨੇ ਕੈਮਰੇ 'ਚ ਦੇਖਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਵੀ ਇਹ ਇਦਾਂ ਦਾ ਕੰਮ ਹੋ ਗਿਆ। ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਇਹ ਕਰੀਬ 18 ਤੋਂ 20 ਹਜ਼ਾਰ ਦਾ ਨੁਕਸਾਨ ਹੋਇਆ ਜੀ।
ਆਪਣਾ?
ਮੈਂ ਪ੍ਰਵੀਨ ਕੁਮਾਰ ਜੀ।
ਪ੍ਰਵੀਨ ਕੁਮਾਰ ਜੀ, ਕੀ ਮਾਮਲਾ ਇਹ ਸਾਰਾ?
ਤੇ ਇਹ 21 ਤਰੀਕ ਦਾ ਮਾਮਲਾ ਹੈ ਜੀ, 21 ਤਰੀਕ ਦੁਪਹਿਰ ਦਾ।
ਜੀ।
ਤੇ ਦੁਪਹਿਰੇ ਅਸੀਂ ਲੰਚ ਟਾਈਮ ਤੇ ਸ਼ੋਪ ਬੰਦ ਕਰ ਦਿੰਦੇ ਹਾਂ, ਸਾਡੇ ਸ਼ੁਰੂ ਤੋਂ ਹੀ ਟਾਈਮਿੰਗ ਹੈ ਇਹ।
ਜੀ।
ਤੇ 1 ਵਜੇ ਬੰਦ ਕਰਕੇ ਚਲੇ ਗਏ ਸੀ, 1:15 ਵਜੇ। ਤੇ ਉਸ ਤੋਂ ਬਾਅਦ ਸ਼ਾਮ ਨੂੰ 4:30 ਵਜੇ ਆ ਕੇ ਦੇਖਿਆ ਤੇ ਲੋਕ ਟੁੱਟਿਆ ਹੋਇਆ ਸੀ। ਬੇਟਾ ਆਇਆ ਪਹਿਲਾਂ ਤੇ ਲੋਕ ਟੁੱਟਿਆ ਹੋਇਆ ਸੀਗਾ, ਉਹਨੂੰ ਡਾਊਟ ਹੋਇਆ ਤਾਂ ਉਹਨੇ ਚੱਕ ਕੇ ਦੇਖਿਆ ਤੇ ਅੰਦਰ ਖਾਲੀ ਹੋ ਚੁੱਕਿਆ ਸੀਗਾ। ਤੇ ਫਿਰ ਬੇਟੇ ਨੇ ਕੈਮਰੇ 'ਚ ਦੇਖਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਵੀ ਇਹ ਇਦਾਂ ਦਾ ਕੰਮ ਹੋ ਗਿਆ।
ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਤੇ ਹੋਰ ਸਾਡੇ ਐਮਐਲਏ ਸਾਹਿਬ ਵੀ ਕਹਿ ਰਹੇ ਆ ਕਿ ਵੀ ਜ਼ੀਰੋ ਟੋਲਰੈਂਸ, ਵੀ ਕੋਈ ਅਪਰਾਧ ਨਹੀਂ ਹੈ। ਇੱਥੇ ਤਾਂ ਪੁਲਿਸ ਨੂੰ ਕੋਸਣਾ ਮੈਨੂੰ ਨਹੀਂ ਲੱਗਦਾ ਮੁਨਾਸਬ ਹੋਏਗਾ, ਕਿਉਂਕਿ ਇਹ ਦਿਨੇ ਦੁਪਹਿਰੇ ਹੀ ਦੁਕਾਨ ਦੇ ਸਾਹਮਣੇ ਜਨਾਨੀਆਂ ਬਹਿ ਕੇ ਸ਼ਟਰ ਤੋੜ ਕੇ ਸਮਾਨ ਲੈ ਜਾਣ। ਕਿਤੇ ਨਾ ਕਿਤੇ ਸਾਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਕੀ ਕੀ ਕਹਿਣਾ ਚਾਹੋਗੇ, ਸਰਕਾਰ ਬਾਰੇ ਕੀ ਕਹੋਗੇ ਤੇ ਲੋਕਾਂ ਨੂੰ ਕੀ ਕਹੋਗੇ?
ਸਰਕਾਰ ਬਾਰੇ ਕਹਾਂਗੇ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਏਰੀਏ ਵੱਲ ਵੀ ਦਿਨ ਦਿਹਾੜੇ ਜਦ ਇਦਾਂ ਦੀਆਂ ਵਾਰਦਾਤਾਂ ਹੋਣ ਤੇ ਹੁਣ ਆਮ ਬੰਦਾ ਤਾਂ ਹੁਣ ਕਿੰਨੀ ਕੁ ਸੇਫਟੀ ਕਰ ਸਕਦਾ? ਹੁਣ ਹਰ ਬੰਦਾ ਹਰ ਸ਼ਟਰ ਦੇ ਮੂਹਰੇ ਅਸੀਂ ਆ ਕੇ ਹੁਣ ਮੰਜਾ ਡਾਹ ਕੇ ਤਾਂ ਬਹਿ ਨਹੀਂ ਸਕਦੇ ਵੀ ਸਵੇਰੇ ਸ਼ਾਮ ਬੈਠੀ ਹੈ। ਰਾਤ ਦੀ ਤਾਂ ਚਲੋ ਗੱਲ ਹੀ ਬਾਅਦ ਦੀ ਰਹਿ ਗਈ, ਅੱਜ ਤਾਂ ਦਿਨ ਦਿਹਾੜੇ 2 ਵਜੇ ਦਾ ਕੰਮ ਹੋ ਗਿਆ।
ਤੇ ਕੀ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਕਾਲਾ ਕੱਛਾ ਗੈਂਗ ਸੀ, ਲੋਕਾਂ ਦੇ ਘਰੇ ਚੋਰੀਆਂ ਕਰਦੇ ਸੀ, ਇਹ ਤਾਂ ਹੁਣ ਬੀਬੀਆਂ ਦਾ ਗੈਂਗ ਆ ਗਿਆ। ਇਹ ਐਂ ਜਾਪਦੀਆਂ ਜਿਵੇਂ ਕਬਾੜ ਇਕੱਠਾ ਕਰਦੀਆਂ, ਪਰ ਇਹ ਗਰੋਹ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਇਹਨਾਂ ਬਾਰੇ ਵੀ ਨਕੇਲ ਕੱਸੀ ਜਾਵੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਉਹ ਇਹ ਲਾਈਵ ਪਾਉਣ ਦਾ ਜਾਂ ਇਹ ਮਕਸਦ ਹੀ ਇਹੀ ਆ ਵੀ ਲੋਕ ਅਵੇਅਰ ਹੋਣ ਵੀ ਮੇਰੇ ਨਾਲ ਤਾਂ ਜੋ ਹੋਣਾ ਸੀ ਹੋ ਚੁੱਕਾ, ਵੀ ਘੱਟੋ ਘੱਟ ਜਨਤਾ ਅਵੇਅਰ ਹੋਵੇ, ਇਹਨਾਂ ਵੱਲ ਧਿਆਨ ਦੇਵੇ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ ਤੁਹਾਡਾ?
ਇਹ ਕਰੀਬ 18 ਤੋਂ 20 ਹਜ਼ਾਰ ਦਾ ਨੁਕਸਾਨ ਹੋਇਆ ਜੀ।
ਤੁਸੀਂ ਇਹਦੇ ਬਾਰੇ ਜਿਹੜਾ ਸੰਬੰਧਿਤ ਥਾਣਾ, ਉਹਨਾਂ ਨੂੰ ਕੋਈ ਸ਼ਿਕਾਇਤ ਕੀਤੀ? ਐਸਐਚਓ ਸਾਹਿਬ ਨੂੰ ਕੋਈ ਸ਼ਿਕਾਇਤ ਕੀਤੀ ਤੁਸੀਂ ਇਸ ਬਾਰੇ?
ਨਹੀਂ ਸਰ, ਫਿਲਹਾਲ ਤਾਂ ਨਹੀਂ ਦਿੱਤੀ ਕੋਈ ਸ਼ਿਕਾਇਤ। ਤੁਹਾਡੇ ਕਹੇ ਤੇ ਮੈਂ ਹੁਣ ਦੇ ਦਿੰਦਾ ਹੁਣ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ।
ਨਹੀਂ, ਇਹਦੀ ਸ਼ਿਕਾਇਤ ਦਿਓ ਜੀ, ਕਿਉਂਕਿ ਮੌਜੂਦਾ ਅਫਸਰ ਜਿਹੜੇ ਨੇ ਵੀ ਮਿਲਣਸਾਰ ਨੇ। ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ। ਮੈਂ ਅੱਜ ਇਲਾਕਾ ਨਿਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਜੋ ਕਿ ਸਾਡੇ ਲਈ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਪੰਜਾਬ ਦੇ ਵਿੱਚ ਕਾਲਾ ਕੱਛਾ ਗਰੋਹ ਜਾਂ ਚਿੱਟੇ ਟੋਕੇ ਵਾਲੇ ਜਾਂ ਮੋਟਰਸਾਈਕਲ ਤੇ ਸਨੈਚਰ ਹੁੰਦੇ ਸੀ, ਪਰ ਅੱਜ ਦੀ ਤਾਜ਼ਾ ਜਾਣਕਾਰੀ ਇਹ ਹੈ ਕਿ ਇਲਾਕੇ ਦੇ ਵਿੱਚ 15 ਤੋਂ 20 ਬੀਬੀਆਂ ਜੋ ਕਿ ਅਲੱਗ-ਅਲੱਗ ਗਰੁੱਪਾਂ 'ਚ ਫਿਰਦੀਆਂ ਨੇ, ਜਿਨ੍ਹਾਂ ਦੇ ਹੱਥ ਵਿੱਚ ਬੋਰੇ ਹੁੰਦੇ ਨੇ ਔਰ ਦੇਖਣ ਦੇ ਵਿੱਚ ਇਸ ਤਰ੍ਹਾਂ ਜਾਪਦੀਆਂ ਕਿ ਸ਼ਾਇਦ ਇਹ ਕੋਈ ਕਬਾੜ ਚੁੱਕਣ ਦਾ ਕੰਮ ਕਰਦੀਆਂ, ਤੇ ਇਹਨਾਂ ਦਾ ਟਾਰਗੇਟ ਕੀ ਹੁੰਦਾ? ਕੋਈ ਨੁੱਕਰ ਦੀ ਦੁਕਾਨ ਜਾਂ ਕੋਈ ਨੁੱਕਰ ਦਾ ਘਰ, ਜਿੱਥੇ ਬੈਠ ਕੇ ਘੇਰਾ ਬਣਾ ਲੈਂਦੀਆਂ ਵੀ ਦੇਖਣ ਵਾਲੇ ਨੂੰ ਐਂ ਲੱਗਦਾ ਵੀ ਸ਼ਾਇਦ ਕੋਈ ਮਹਿਲਾ ਬਾਥਰੂਮ ਕਰ ਰਹੀ ਹੈ ਜਾਂ ਫਿਰ ਕੋਈ ਆਪਸੀ ਇਹਨਾਂ ਦੀ ਗੱਲ ਹੋਏਗੀ। ਤੇ ਉਸ ਵਕਤ ਇਹ ਘੇਰਾ ਬਣਾ ਕੇ ਬੋਰਿਆਂ ਦੀ ਆੜ ਦੇ ਵਿੱਚ ਲੌਕ ਤੋੜ ਕੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੀਆਂ। ਆਪ ਜੀ ਅੱਗੇ ਬੇਨਤੀ ਹੈ, ਇਸ ਗਰੋਹ ਨੂੰ ਦੇਖੋ, ਜੋ ਕਿ ਮੈਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ। ਜਦੋਂ ਇਹ ਮੇਰੀ ਬਾਈਟ ਚੱਲੇਗੀ, ਉਸ ਵਿੱਚ ਤੁਸੀਂ ਵੀਡੀਓ ਦੇਖੋਗੇ ਤੇ ਦੇਖਿਓ ਕਿ ਇਹਨਾਂ ਨੇ ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਆਪ ਜੀ ਨੂੰ ਸੁਚੇਤ ਰਹਿਣ ਦੀ ਲੋੜ ਹੈ। ਐਸਾ ਗਰੋਹ ਤੁਹਾਨੂੰ ਇਕੱਠਾ ਕਿਤੇ ਵੀ ਦਿਖੇ, ਕਿਉਂਕਿ ਇਹ ਪੰਜ ਸੱਤ ਜਣੀਆਂ ਜਦੋਂ ਗਰੋਹ 'ਚ ਹੋਣਗੀਆਂ, ਉਦੋਂ ਹੀ ਵਾਰਦਾਤ ਕਰ ਸਕਦੀਆਂ ਨੇ। ਮੇਰੇ ਇਲਾਕੇ ਦੇ ਵਿੱਚ ਇਹਨਾਂ ਨੇ ਵਾਰਦਾਤ ਕੀਤੀ ਹੈ ਤੇ ਪੁਲਿਸ ਨੂੰ ਭਾਲ ਹੈ ਇਹਨਾਂ ਦੀ। ਤੇ ਆਪ ਜੀ ਨੂੰ ਕਿਤੇ ਵੀ ਇਹ ਗਰੋਹ ਦਿਸੇ ਤਾਂ ਪਲੀਜ਼ ਮੇਰੇ ਨੰਬਰ ਤੇ ਜ਼ਰੂਰ ਕੰਟੈਕਟ ਕਰਨਾ। ਮੇਰਾ ਨੰਬਰ ਹੈ 9781444431, 9781444431। ਧੰਨਵਾਦ ਜੀ।